ਰਹੇ ਨੇ। ਹਰ ਇੱਕ ਘਰ ਦੇ ਵਿੱਚ ਜੋ ਲੋਕ ਡਰੇ ਹੋਏ ਨੇ, ਜਿਨ੍ਹਾਂ ਦੇ ਮਾਨਸਿਕ ਸਥਿਤੀ ਇਸ ਟਾਈਮ ਖਰਾਬ ਹੋ ਰਹੀ ਹੈ ਅੱਜ ਦੇ ਹਾਲਾਤਾਂ ਨੂੰ ਦੇਖ ਕੇ, ਬਹੁਤ ਲੋਕ ਹੈ ਜਿਨ੍ਹਾਂ ਦੇ ਪਰਿਵਾਰ ਉਹਨਾਂ ਤੋਂ ਅਲੱਗ ਨੇ ਤੇ ਉਹਨਾਂ ਸੈਂਸਿਟਿਵ ਏਰੀਆਜ਼ ਦੇ ਵਿੱਚ ਨੇ ਜਿੱਥੇ ਇਹ ਸਭ ਅਟੈਕਸ ਹੋ ਰਹੇ ਨੇ, ਤਾਂ ਉਹਨਾਂ ਦੇ ਅੰਦਰ ਬਹੁਤ ਸਾਰਾ ਪੈਨਿਕ, ਬਹੁਤ ਡਰ ਹੈਗਾ। ਤਾਂ ਅਸੀਂ ਉਹਨਾਂ ਲਈ ਕੀ ਕਰ ਸਕਦੇ ਹਾਂ? ਅਸੀਂ ਉਹਨਾਂ ਲਈ ਦੁਆਵਾਂ ਕਰ ਸਕਦੇ ਹਾਂ, ਅਸੀਂ ਉਹਨਾਂ ਲਈ ਅਰਦਾਸ ਕਰ ਸਕਦੇ ਹਾਂ। ਪਰ ਜੇ ਅਸੀਂ ਖੁਦ ਹੀ ਡਰੇ ਰਵਾਂਗੇ, ਅਸੀਂ ਖੁਦ ਹੀ ਪੈਨਿਕ ਹੋਵਾਂਗੇ, ਸਾਡੇ ਅੰਦਰ ਹੀ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੋਣਗੀਆਂ, ਤਾਂ ਸਾਡੀ ਅਰਦਾਸ ਦੇ ਵਿੱਚ ਉਹ ਦਮ ਨਹੀਂ ਰਹੂਗਾ। ਤਾਂ ਅਸੀਂ ਉਹਨਾਂ ਲਈ ਅਰਦਾਸ ਕਰਨੀ ਹੈ। ਅਸੀਂ ਉਹਨਾਂ ਉਹਨਾਂ ਲਈ ਅਰਦਾਸ ਕਰਨ ਤੋਂ ਪਹਿਲਾਂ ਅਸੀਂ ਖੁਦ ਨੂੰ ਐਨਰਜਾਈਜ਼ ਕਰਨਾ ਆ, ਅਸੀਂ ਖੁਦ ਨੂੰ ਥੋੜ੍ਹਾ ਉੱਪਰ ਚੱਕਣਾ ਆ ਤਾਂ ਕਿ ਸਾਡੀ ਅਰਦਾਸ ਉਹਨਾਂ ਤੱਕ ਪਹੁੰਚ ਸਕੇ। ਸਭ ਦੀਆਂ ਅਰਦਾਸਾਂ ਸਭ ਤੱਕ ਪਹੁੰਚਦੀਆਂ ਨੇ, ਬਸ ਉਸ ਅਰਦਾਸ ਵਿੱਚ ਦਮ ਹੋਣਾ ਚਾਹੀਦਾ ਆ। ਦਮ ਕਿੱਦਾਂ ਆਊਗਾ? ਜਦੋਂ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਨਾਲ ਕਨੈਕਟ ਕਰਾਂਗੇ। ਜਦੋਂ ਅਸੀਂ ਆਪਣੇ ਆਪ ਨੂੰ ਪਰਮਾਤਮਾ ਨਾਲ ਕਨੈਕਟ ਕਰਕੇ ਉਹਦੇ ਧਿਆਨ ਵਿੱਚ, ਉਹਨੂੰ ਧਿਆਨ ਵਿੱਚ ਲਿਆ ਕੇ ਕਿਸੇ ਵਾਸਤੇ ਅਰਦਾਸ ਕਰਾਂਗੇ, ਤਾਂ ਉਹ ਅਰਦਾਸ ਉਹਨਾਂ ਤੱਕ ਜ਼ਰੂਰ ਪਹੁੰਚੂਗੀ। ਤੇ ਹਰ ਇਨਸਾਨ।